Guru Randhawa ਦੋ ਹਜ਼ਾਰ ਚੌਵੀ ਦੇ ਸਭ ਤੋਂ ਵੱਡੇ ਤੋਹਫਿਆਂ ਵਿੱਚੋਂ ਇੱਕ Shahkot ਨਾਲ ਪੰਜਾਬੀ ਫਿਲਮ 'ਚ ਡੈਬਿਊ ਕਰਨਗੇ। Guru Randhawa ਆਪਣੇ ਗੀਤਾਂ ਨਾਲ ਕਰੋੜਾਂ ਦਿਲ ਜਿੱਤਣ ਤੋਂ ਬਾਅਦ ਹੁਣ ਪੰਜਾਬੀ ਫਿਲਮ ਇੰਡਸਟਰੀ 'ਚ ਹਲਚਲ ਮਚਾਉਣ ਲਈ ਤਿਆਰ ਹਨ। ਉਹ ਆਪਣੀ ਧਮਾਕੇਦਾਰ ਪੰਜਾਬੀ ਫਿਲਮ ਨਾਲ ਦਰਸ਼ਕਾਂ ਦਾ ਦਿਲ ਜਿੱਤਣ ਲਈ ਪੂਰੀ ਤਰ੍ਹਾਂ ਤਿਆਰ ਹਨ। ਅੱਜ Guru Randhawa ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਆਪਣੀ ਆਉਣ ਵਾਲੀ ਫਿਲਮ Shahkot ਦੇ ਪੋਸਟਰ ਦਾ ਐਲਾਨ ਕੀਤਾ। ਪੋਸਟਰ ਦੀ ਪਹਿਲੀ ਝਲਕ ਸਾਹਮਣੇ ਆ ਗਈ ਹੈ। ਕਲਾਕਾਰਾਂ ਵਿੱਚ Guru Randhawa ਅਤੇ ਈਸ਼ਾ ਤਲਵਾਰ ਅਤੇ ਮੁੱਖ ਚਿਹਰਿਆਂ ਵਜੋਂ ਰਾਜ ਬੱਬਰ, ਸੀਮਾ ਕੌਸ਼ਲ, ਹਰਦੀਪ ਗਿੱਲ ਅਤੇ ਗੁਰਸ਼ਬਦ ਅਹਿਮ ਭੂਮਿਕਾਵਾਂ ਵਿੱਚ ਹਨ। ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ Live Bharat. Guru Randhawa ਦੋ ਹਜ਼ਾਰ ਚੌਵੀ ਦੇ ਸਭ ਤੋਂ ਵੱਡੇ ਤੋਹਫਿਆਂ ਵਿੱਚੋਂ ਇੱਕ Shahkot ਨਾਲ ਪੰਜਾਬੀ ਫਿਲਮ 'ਚ ਡੈਬਿਊ ਕਰਨਗੇ। Guru Randhawa ਆਪਣੇ ਗੀਤਾਂ ਨਾਲ ਕਰੋੜਾਂ ਦਿਲ ਜਿੱਤਣ ਤੋਂ ਬਾਅਦ ਹੁਣ ਪੰਜਾਬੀ ਫਿਲਮ ਇੰਡਸਟਰੀ 'ਚ ਹਲਚਲ ਮਚਾਉਣ ਲਈ ਤਿਆਰ ਹਨ। ਉਹ ਆਪਣੀ ਧਮਾਕੇਦਾਰ ਪੰਜਾਬੀ ਫਿਲਮ ਨਾਲ ਦਰਸ਼ਕਾਂ ਦਾ ਦਿਲ ਜਿੱਤਣ ਲਈ ਪੂਰੀ ਤਰ੍ਹਾਂ ਤਿਆਰ ਹਨ। ਅੱਜ Guru Randhawa ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਆਪਣੀ ਆਉਣ ਵਾਲੀ ਫਿਲਮ Shahkot ਦੇ ਪੋਸਟਰ ਦਾ ਐਲਾਨ ਕੀਤਾ। ਪੋਸਟਰ ਦੀ ਪਹਿਲੀ ਝਲਕ ਸਾਹਮਣੇ ਆ ਗਈ ਹੈ। ਕਲਾਕਾਰਾਂ ਵਿੱਚ Guru Randhawa ਅਤੇ ਈਸ਼ਾ ਤਲਵਾਰ ਅਤੇ ਮੁੱਖ ਚਿਹਰਿਆਂ ਵਜੋਂ ਰਾਜ ਬੱਬਰ, ਸੀਮਾ ਕੌਸ਼ਲ, ਹਰਦੀਪ ਗਿੱਲ ਅਤੇ ਗੁਰਸ਼ਬਦ ਅਹਿਮ ਭੂਮਿਕਾਵਾਂ ਵਿੱਚ ਹਨ। ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ Live Bharat.